ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਆ, ਠੀਕ ਐ?
ਠੀਕ ਆ ਭਾਈ, ਤੂੰ ਕਦ ਆਈ ਸੀ?
ਮੈਂ ਤਾਂ ਬੇਬੇ ਕਈ ਦਿਨ ਹੋ ਗਏ ਆਈ ਨੂੰ।
ਅੱਛਾ, ਵਿਆਹ ਕਰਕੇ ਹਾਂ।
ਹਾਂ। ਹਾਂ।
ਅੱਛਾ, ਅੱਜ ਜਾਗੋ ਜੁਗੋ ਕਦੋਂ ਕੱਢੀ ਆ?
ਦੇਖ, ਜਾਗੋ ਬਸ ਕੱਲ ਨੂੰ ਜਾਗੋ ਹੈ।
ਕੱਲ ਨੂੰ ਜਾਗੋ ਆ?
ਹਾਂ।
ਅੱਛਾ।
ਫਿਰ ਅੱਜ ਫਿਰ ਮੈਂ ਨਾ ਫੁਲਕਾਰੀ ਲੈ ਲਈ।
ਅੱਛਾ।
ਹਾਂ, ਲੱਡੂ ਲੱਡੂ ਜੇ ਵੰਡ ਕੇ ਆਏ ਸੀਗੇ ਅੱਜ।
ਅੱਛਾ।
ਗਏ ਸੀਗੇ ਇੱਧਰ ਗੁਆਂਢੀਆਂ ਦੇ। ਤੇ ਦੇਖੀ ਨਾ ਤਾਈ, ਹੂੰ ਤਾਂ ਮੈਂ ਤੈਨੂੰ ਬੇਬੇ ਕਹਿ ਦਿੰਦੀ ਆ, ਚੱਲ ਹਨਾ, ਵੀ ਮੇਰੇ ਭਾਬੀ ਕਰਕੇ ਵੀ ਚੱਲ ਬੇਬੇ ਸੋਹਣਾ ਲੱਗਦਾ ਹੈ।
ਅੱਛਾ। ਹਾਂ। ਆਹੋ।
ਤਾਈ ਮੈਂ ਕਹਿਣ ਆਈ ਆ ਵੀ ਨਾ ਤਾਂ ਦੇਖੋ ਹੁਣ ਵੀ ਵਿਆਹ ਹੈ, ਸਾਰਾ ਟੱਬਰ ਆਇਓ ਵਿਆਹ 'ਚ।
ਹਾਂ। ਅੱਛਾ।
ਹਾਂ, ਨਾਲੇ ਕੱਲ ਨੂੰ ਜਾਗੋ ਆ, ਜਾਗੋ ਚ ਆਈਓ ਸਾਰੇ ਹਨਾ।
ਅੱਛਾ ਭਾਈ, ਆਵਾਂਗੇ।
ਨਾਲੇ ਮੇਰੀ ਭਾਬੀ ਨੂੰ ਕਹਦੇ ਕੱਪੜੇ ਕੁੱਪੜੇ ਸਮਾ ਦਈਏ।
ਹਾਂ, ਸੰਭਾਲੋ ਭਾਈ, ਕੋਈ ਨਾ।
ਹਾਂ, ਤੂੰ ਵੀ ਆ ਜੀ ਕੋਈ ਨਾ।
ਕੋਈ ਨਾ, ਕੋਈ ਨਾ।
ਤੇ ਤਾਈ ਨਾਲੇ ਤਾਂ ਦੇ ਦੇ ਤੁਹਾਡਾ ਟੋਕਰਾ।
ਅੱਛਾ।
ਹਾਂ, ਅੱਜ ਸਾਡੇ ਫਿਰ ਉੱਥੇ ਅਹ, ਕੜਾਹੀ ਚੜ੍ਹਦੀ ਹੈ। ਨਾਲੇ ਦੇ ਦੇ ਮੈਨੂੰ ਪੀੜ੍ਹੀ।
ਅੱਛਾ।
ਹਾਂ, ਪੀੜ੍ਹੀ ਦੇ ਦੇ ਮੈਨੂੰ, ਉਹਦੇ ਹਲਵਾਈ ਨੇ ਬੈਠਣਾ ਹੈ।
ਪੀੜੀ? ਅੱਛਾ।
ਹਾਂ,
ਪੀੜੀ ਦਾ ਕੁੜੇ ਮੈਂ ਕਹਿੰਦੀ ਆ, ਦੇਖ ਲੈ ਭਾਈ, ਇੱਥੇ ਉਹ ਬਹੂ ਬਹੂ ਨੂੰ ਪੁੱਛ ਲੈ।
ਨਾਲੇ ਦੇ ਦੇ ਮੈਨੂੰ ਮੰਜਾ। ਕੋਈ ਨਾ, ਨਾਲੇ ਮੈਨੂੰ ਮੰਜਾ ਦੇ ਦੇ, ਨਾਲੇ ਮੈਨੂੰ ਬਿਸਤਰਾ ਦੇ ਦੇ।
ਅੱਛਾ।
ਹਾਂ, ਨਾਲੇ ਪਰਾਤ ਦੇ ਦੋ।
ਤੂੰ ਮੇਰੀ ਗੱਲ ਸੁਣ, ਹੁਣ ਟੋਕਰਾ ਲੈ ਜਾ, ਪੀੜ੍ਹੀ ਲੈ ਜਾ, ਫੇਰ ਤੇਰਾ ਮੰਜਾ ਕੱਲ੍ਹ ਨੂੰ ਲੈ ਜੀ।
ਹਾਂ, ਕੋਈ ਨਾ, ਮੈਂ ਜਵਾਕਾਂ ਨੂੰ ਬੁਲਾ ਲਿਆਉਂਗੀ, ਤਾਂ ਜਵਾਕ ਚਕਾ ਕੇ ਲੈ ਜਾਊਂਗੀ, ਮੈਨੂੰ ਮੈਂ ਸਮਾਨ ਤਾਂ ਇਕੱਠਾ ਕਰਕੇ ਰੱਖ ਜਾ।
ਚੱਲ ਕੋਈ ਚੰਗਾ।
ਹਾਂ, ਨਾਲੇ ਪਰਾਤ, ਨਾਲੇ ਵੱਡਾ ਪਤੀਲਾ ਪਿੱਤਲ ਵਾਲਾ, ਤੇ ਨਾਲੇ ਮੈਨੂੰ ਬਟੋਲੋਈ ਦੇ ਦੇ ਜਿਹੜੀ ਜਾਗੋ ਵਾਲੀ ਹੁੰਦੀ ਹੈ। ਨਾਲੇ ਦੇ ਦੇ ਮੈਨੂੰ ਛੰਨਾ, ਫਿਰ ਉਹ ਪਿਆਲਾ ਦੇਣ ਵਾਸਤੇ ਮੇਰੀ ਬੇਬੇ ਕਹਿੰਦੀ ਪਹਿਲੀ ਲਿਆ, ਕਹਿੰਦੀ ਸਮਾਨ ਸਾਰਾ ਇਕੱਠਾ ਕਰਕੇ ਰੱਖ ਲੈ।
ਅੱਛਾ।
ਆਹੋ, ਸਾਡੇ ਤਾਂ ਲੱਭਦੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਆਹ ਦੇਖੀ ਨਾ ਬੇਬੇ, ਉਹ ਕਿੱਥੇ ਆ ਰਹੀ ਹੈ ਮੇਰੀ ਭਾਬੀ, ਕਿੱਥੇ ਆ?
ਉਹ ਭਾਈ ਇੱਥੇ ਵੀ ਕਿਤੇ ਬਾਹਰਲੇ ਘਰ ਨਾ ਗਈ, ਬਸ ਨਹੀਂ ਕਰਨਾ।
ਅੱਛਾ, ਤਾਂ ਹੀ ਦਿਖਦੀ ਸੰਨਿਆ ਘਰ ਜਾ ਰਹੀ ਹੈ। ਅੱਛਾ, ਬਾਹਰਲੇ ਘਰ ਗਈ ਹੈ।
ਹੋਰ ਬਾਹਰਲੇ ਘਰ ਹੈ।
ਠੀਕ ਹੈ, ਠੀਕ ਹੈ।
ਹੋਰ
ਤੇ ਦੇਖੀ ਨਾ ਬੇਬੇ, ਤਿਆਰ ਰਹੀਓ ਫਿਰ, ਚੰਗਾ।
ਕੋਈ ਨਾ ਕੋਈ।
ਨਾਲੇ ਬੇਬੇ ਸੱਚੋਂ ਸਾਡਾ ਨਾਨਕਾ ਮੇਲ ਆਉਣ ਵਾਲਾ ਹੈ ਕੱਲ।
ਨਾਨਕਾ ਮੇਰੇ ਕੱਲ੍ਹ ਨੂੰ ਆਊ।
ਹਾਂ, ਕੱਲ ਨੂੰ ਹੀ ਨਾਨਕਾ ਮੇਲ ਕੱਲ ਨੂੰ ਸਾਡਾ ਆਊਗਾ ਹੀ, ਮਤਲਬ ਅੱਜ ਵੀ ਆਣਗੇ, ਅੱਧੇ ਕੁ ਤਾਂ ਅੱਜ ਆਣਗੇ।
ਆਹੋ। ਅੱਛਾ।
ਨਾਨਕਾ ਮੇਲ ਆਊਗਾ ਤੇ ਐਂ ਕਰਿਓ ਤੁਸੀਂ ਨਾ, ਆਹ ਵਿਹਲਾ ਕਰ ਦਿਓ ਸਾਨੂੰ, ਆਹ ਬਾਥਰੂਮ ਸਫਾਈ ਸਫੂਈ ਕਰ ਦਿਓ ਵਿੱਚੋਂ ਚੰਗੀ ਤਰ੍ਹਾਂ। ਮੇਰੇ ਭਾਬੀ ਨੂੰ ਕਹਿ ਦਿਓ ਸਾਰਾ ਵਧੀਆ ਸੋਹਣਾ ਸਾਫ਼ ਕਰ ਦਿਓ, ਤੇ ਨਾਲੇ ਇੱਕ ਕਮਰਾ ਦੇ ਦਿਓ। ਸਾਡੇ ਜਿਹੜੇ ਸ਼ਰਾਬੀ ਸ਼ਰੂਬੀ ਹੋਣਗੇ, ਸ਼ਰਾਬ ਜ਼ਿਆਦਾ ਪੀ ਲਈ ਉਹਨਾਂ ਨੂੰ ਚੜ ਗਈ, ਚੱਕ ਚੱਕ ਕੇ ਤੁਹਾਡੇ ਕਮਰੇ 'ਚ ਤਾਂ ਪਾ ਜਾਂਗੇ ਉਰੇ।
ਨਾ ਭਾਈ, ਮੇਰੀ ਗੱਲ ਸੁਣ, ਇੱਥੇ ਸਾਡੇ ਸ਼ਰਾਬੀ ਨਾ ਕੋਈ ਆਵੇ।
ਹਾਂ,
ਨਾ ਨਾ, ਸ਼ਰਾਬੀ ਨਾ ਕੋਈ, ਉਹ ਪੀ ਜਾਣ, ਉਹ ਤੁਹਾਡੇ ਕੁੜੀਆਂ ਜਿਹੜੀਆਂ ਹੋਣਗੀਆਂ ਉਹ ਪੈ ਜਾਣ ਆ ਕੇ।
ਅੱਛਾ, ਹਾਂ, ਸੱਚ ਸੱਚ- ਸੱਚੋ ਤੁਹਾਡੇ ਤਾਂ ਭਾਈ ਕੋਈ ਸ਼ਰਾਬ ਨਹੀਂ ਪੀਂਦਾ ਹੈਗਾ।
ਨਾ ਨਾ, ਸਾਡੇ ਸ਼ਰਾਬੀ ਨਾ ਕੋਈ ਆਵੇ।
ਹਾਂ ਨਾ ਤਾਈ, ਸੱਚੀ ਗੱਲ ਹੈ। ਚਲ ਅਸੀਂ ਸ਼ਰਾਬੀ ਨਹੀਂ ਭੇਜਦੇ, ਅਸੀਂ ਨਾਨਕਿਆਂ ਨੂੰ ਭੇਜ ਦਾਂਗੇ।
ਨਾ ਨਾ, ਨਾਨਕੇ ਆ ਜਾਣ, ਉਹ ਬਹਿ ਜਾਣਗੇ ਕੁੜੀਆਂ।
ਹੈ, ਕੁੜੀ ਕੁੜੀਆਂ ਆ ਜਾਣਗੀਆਂ, ਮਾਮੀਆਂ ਆ ਜਾਣਗੀਆਂ। ਹਾਂ, ਪਰ ਨਾ ਧੋ ਲੈਣਗੀਆਂ ਉਰੇ, ਹਨਾ।
ਹਾਂ, ਮਾਮੀ ਮਾਮੀ ਆ ਜਾਣਗੇ ਭਾਈ।
ਹਾਂ, ਮੰਜੇ ਬਿਸਤਰੇ ਲਾ ਦਿਓ ਕੋਈ ਨਾ, ਸਾਰਾ ਕੁਝ ਚੰਗਾ ਵਧੀਆ ਸੋਹਣੇ ਤਰੀਕੇ ਨਾਲ ਉਹਨਾਂ ਨੂੰ ਭਾਈ ਤੇ ਪਾ ਲਿਓ।
ਕੋਈ ਨਾ ਸਾ- ਕੋਈ ਨਾ, ਸਭ ਕੁਝ ਕੋਈ ਨਾ, ਕੋਈ ਨਾ।
ਹਾਂ, ਸਾਰਾ ਸਮਾਨ ਫਿਰ ਮੈਂ ਅਹ, ਇਕੱਠਾ ਕਰ ਲਾਂ ਹਨਾ।
ਕੋਈ ਨਾ। ਕੋਈ ਨਾ, ਕਰ ਲੈ ਭਾਈ, ਕਰ ਲੈ ਭਾਈ।
ਹਾਂ, ਲੈ ਜਾਊਂ ਕੋਈ ਨਾ। ਲੋੜ ਤਾਂ ਦੇਖ ਪੈਂਦੀ ਓ ਰਹਿੰਦੀ, ਸੋਨੂੰ ਵੀ ਲੋੜ ਪੈਂਦੀ ਰਹਿੰਦੀ ਹੈ ਦੇਖ ਹਨਾ।
ਨਾ ਕੋਈ ਨਾ, ਲੋੜ ਤਾਂ ਹੁਣ ਆਂਢੀ ਗੁਆਂਢੀ ਹੁੰਦੇ ਨੇ।
ਹਾਂ, ਚੰਗਾ ਬੇਬੇ ਫਿਰ।
ਅੱਛਾ।
ਹਾਂ, ਚੰਗਾ।
ਚੰਗਾ ਭਾਈ, ਆ ਗਈ। ਮਾਂ।
ਹੁਣ ਮਾਂ ਨੇ ਤਾਂ ਧੀ ਤੋਰਤੀ ਵੀ ਆਪਣੀ ਤਾਈ ਤੋਂ ਲਿਆ ਇਕੱਠੇ ਕਰਕੇ ਭਾਂਡੇ। ਹਾਂ, ਸਾਰੇ ਭਾਂਡੇ ਮੇਰੇ, ਬਿਸਤਰੇ ਮੇਰੇ। ਹਾਂ ਬਈ, ਹੁਣ ਤੂੰ ਜਿਹੜੇ ਕੜਾਹੀ ਤੇ ਹੁੰਦੇ ਨੇ, ਉਹਨੂੰ ਅਗਲਾ ਸਾਦਾ ਨਹੀਂ, ਸਾਡਾ ਮੁੰਡਾ ਨਹੀਂ ਸੱਦਿਆ। ਜੇ ਸੱਦ ਲਿਆ ਤਾਂ ਉਹ ਖਾਲੀ ਮੋੜਤਾ। ਹੂੰ ਉਹਨੂੰ ਕੋਈ ਜਲੇਬੀ ਨਹੀਂ, ਸਾਰੇ ਤੁਸੀਂ ਜਲੇਬੀਆਂ ਦੇ ਕੇ ਆਇਓ, ਲੱਡੂ ਦੇ ਕੇ ਆਇਓ। ਸਾਡਾ ਘਰ ਨਾ ਹੁਣ ਦੇਖਿਆ ਨਹੀਂ, ਭਾਂਡਿਆਂ ਨੂੰ ਮੇਰਾ ਘਰ ਨਹੀਂ ਪਿਆ। ਹੈਂ, ਕਈਆਂ ਦੀਆਂ ਨੇ ਮਾਂ ਵਰਗੀ ਫਫੜੋ ਆ ਕੇ ਲੱਗ ਜਾਂਦੀ ਹੈਗੀ, ਤਾਈ ਤਾਈ ਤਾਈ। ਤੂੰ ਆਪਣੀਆਂ ਗੱਲਾਂ ਤਾਂ ਉਹਦੇ ਮਾਂ ਨੂੰ ਵੀ ਕਿਹਾ ਕਰ।